ਬਿਲਕੁਲ ਜੀ ਬੜੀ ਦੁਖਦਾਈ ਖਬਰ ਆ ਪੂਰੀ ਪੰਜਾਬੀ ਸੰਗੀਤ ਜਗਤ ਵਾਸਤੇ ਬਹੁਤ ਵੱਡੀ ਗੱਲ ਆ ਇਹ ਦੁੱਖ ਦੀ ਘੜੀ ਜਿਹੜੀ ਹੈ ਇਹ ਬਹੁਤ ਅਰਦਾਸਾਂ ਹੋ ਰਹੀਆਂ ਸੀ ਵੀ ਨਾ ਆਵੇ ਪਰ ਅਜ ਰਾਜਵੀਰ ਜਵੰਦਾ ਸਾਡਾ ਭਰਾ ਸੰਸਾਰ ਦੇ ਵਿੱਚ ਨਹੀਂ ਰਿਹਾ ਬਹੁਤ ਭਰਿਆ ਹੋਇਆ ਮਨ ਜੀ ਬਹੁਤ ਅੱਛਾ ਸੋਹਣਾ ਸੁਨੱਖਾ ਅੱਛੀ ਆਵਾਜ਼ ਪਰ ਜਿੰਨੇ ਵੀ ਉਹਨਾਂ ਦੇ ਗੀਤ ਆਏ ਨੇ ਸਾਰੇ ਬਹੁਤ ਹੀ ਬਾਖਮਾਲ ਸੀਗੇ ਪਰ ਪ੍ਰਮਾਤਮਾ ਦੇ ਰੰਗ ਪ੍ਰਮਾਤਮਾ ਹੀ ਜਾਣਦਾ ਜੀ ਉਹ ਸਾਡੇ ਚ ਨਹੀਂ ਰਹੇ ਪਰ ਰਾਜਵੀਰ ਜਵੰਦਾ ਦੀ ਆਵਾਜ਼ ਹਮੇਸ਼ਾ ਪੰਜਾਬ ਦੇ ਵਿੱਚ ਜਿੱਥੇ ਵੀ ਪੰਜਾਬੀ ਵਸਦੇ ਨੇ ਉਹਨਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਵਸਦੀ ਰਹੇਗੀ ਕਿ ਕਿਸ ਤਰ੍ਹਾਂ ਹੋਵੇ ਜਿਵੇਂ ਅਵਾਰਾ ਪਸ਼ੂਆਂ ਕਾਰਨ ਬਹੁਤ ਮੁਹੀ ਗਿਆ ਜੀ ਉਹ ਵਿਚਾਰ ਦੇ ਵਿਚਾਰ ਦੇ ਕੀ ਲੱਗਦਾ ਵੀ ਸਰਕਾਰ ਹਾਂ ਬਿਲਕੁਲ ਇਹ ਵੀ ਵੈਸੇ ਤਾਂ ਬੜੀ ਪਰਤਾਲ ਹੋਣੀ ਚਾਹੀਦੀ ਹੈ ਪ੍ਰੋਪਰ ਜਿਵੇਂ ਘਟਨਾ ਵਾਪਰੀ ਹੈ ਕਿਉਂਕਿ ਅਵਾਰਾ ਪਸ਼ੂ ਇਕੱਲੇ ਆਪਣੇ ਪੰਜਾਬ ਚ ਨਹੀਂ ਪੂਰੇ ਦੇਸ਼ ਦੇ ਵਿੱਚ ਹੀ ਅਵਾਰਾ ਪਸ਼ੂਆਂ ਦੀ ਬੜੀ ਪਰਮਾਰ ਆ ਕਾਉਸਸ ਇਕਸਪਾ ਦਿੰਨੇ ਆ ਜੀ ਜਿਹੜਾ ਪ੍ਰੋਸੈਸ ਦਾ ਜਿਹੜਾ ਪੈਸਾ ਜਿਹੜਾ ਉਹ ਸਿਰਫ ਗਊਆਂ ਦੀ ਸ਼ਾਮ ਸੰਭਾਲ ਲਈ ਹੁੰਦਾ ਜੀ ਪੂਰੇ ਦੇਸ਼ ਦੇ ਵਿੱਚ ਕਾਉਸਸ ਜਿਹੜਾ ਆਉਂਦਾ ਤੇ ਉਹਦਾ ਹਿਸਾਬ ਕਿਤਾਬ ਔਰ ਜਿਹੜੇ ਆਵਾਰਾ ਪਸ਼ੂ ਨੇ ਉਹਨਾਂ ਦੀ ਪ੍ਰੋਪਰ ਰੱਖ ਰਖਾ ਜਿਹੜੀ ਆ ਹੋਣੀ ਚਾਹੀਦੀ ਹੈ ਬੜਾ ਜ਼ਰੂਰੀ ਹੈ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਜੀ ਵੱਡਾ ਨੁਕਸਾਨ ਜਿਹੜਾ ਪਹਿਲਾਂ ਹੁੰਦਾ ਆ ਅੱਗੇ ਵੀ ਹੋ ਸਕਦਾ ਜੀ ਸਖਤ ਕਾਨੂੰਨ ਬਣਨਾ ਚਾਹੀਦਾ ਹੈ ਬਿਲਕੁਲ ਸਖਤ ਕਾਨੂੰਨ ਬਣਨਾ ਚਾਹੀਦਾ ਜੀ ਸੜਕਾਂ ਦੇ ਉੱਪਰ ਆਵਾਰਾ ਪਸ਼ੂ ਜਿਹੜੇ ਆ ਜਿਹੜਾ ਕਾਊਸਸ ਜਿਹੜਾ ਨਾ ਜੀ ਉਹ ਬੇਸਿਕਲੀ ਲਿਆਇਸ ਕਰਕੇ ਜਾਂਦਾ ਵੀ ਉਹਦੀ ਸਾਂਭ ਸੰਭਾਲ ਉਹਨਾਂ ਦੀ ਰੱਖੀ ਜਾਵੇ ਜਿਹੜੀਆਂ ਗਊਸ਼ਾਲਾ ਨੇ ਉੱਥੇ ਪ੍ਰੋਪਰ ਉਹਨਾਂ ਦਾ ਰੱਖ-ਰਖਾਅ ਹੋਵੇ ਔਰ ਆਵਾਰਾ ਪਸ਼ੂ ਜਿਹੜੇ ਵੀ ਜੰਨੀਆਂ ਵੀ گاਵਾਂ ਨੇ ਉਹ ਸੜਕਾਂ ਦੇ ਉੱਪਰ ਨਾ ਰਹਿਣ ਮੈਂ ਵਿਧਾਨ ਸਭਾ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਜਿਹੜੀਆਂ ਗਊਆਂ ਨੇ ਆਪਾਂ ਵੈਸੇ ਮਾਂ ਕਹਿੰਦੇ ਆਪਣੀ ਪਰ ਉਹ ਸੜਕਾਂ ਦੇ ਉੱਪਰ ਉਹ ਕਾਤਲ ਬਣ ਕੇ ਘੁੰਮਰੀਆਂ ਨੇ ਜੀ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ ਬਹੁਤ ਸਾਰਿਆਂ ਦੀ ਜਾਨ ਚਲੀ ਜਾਂਦੀ ਹੈ ਤੇ ਕੋਈ ਨਾ ਕੋਈ ਪੂਰੇ ਦੇਸ਼ ਦੇ ਵਿੱਚ ਹੀ ਸਖਤ ਕਾਨੂੰਨ ਜਿਹੜਾ ਬਣਨਾ ਚਾਹੀਦਾ ਤਾਂ ਕਿ ਵਾਰਾ ਪਸ਼ੂਆਂ ਨੂੰ ਪ੍ਰਾਪਰ ਤਰੀਕੇ ਨਾਲ ਰੱਖ-ਰਖਾ ਕੀਤਾ ਜਾਵੇ ਕੋਈ ਜਿਵੇਂ ਰਾਜਵੀਰ ਜਵੰਦਾ ਸਾਡੇ ਭਰਾ ਦੀ ਡੈਥ ਹੋਈ ਐਕਸੀਡੈਂਟ ਕਰਕੇ ਵਾਰਾ ਪਸ਼ੂ ਦੇ ਨਾਲ ਕੋਈ ਇਦਾਂ ਦੀ ਹੋਰ ਘਟਨਾ ਨਾ